ਧਨਾਸਰੀ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ।
ਥੋੜਾ ਮੇਵਾ ਸਿੰਘ ਜੀ ਉਰੇ ਆ ਜਾਓ, ਇੱਥੇ ਜਿਹੜਾ ਲੰਘਣ ਵਾਲਿਆਂ ਦਾ ਰਸਤਾ ਆ, ਬਾਬੇ ਨੋਕ ਸਿੰਘ ਦੇ ਉਰਲੇ ਪਾਸੇ ਹੋ ਕੇ ਬਹਿ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਬਾਬਾ ਨੋਕ ਸਿੰਘ ਆਦਮੀਆਂ ਵੱਲ ਬੈਠਾ ਕਰ। ਸਤਿਗੁਰੂ ਅੰਤਰਜਾਮੀ ਗਰੀਬ ਨਵਾਜ।
ਮਾਈਆਂ ਸਾਹਮਣੇ ਰਾਹ ਚੋਂ ਉੱਠ ਕੇ ਨਾ ਫਿਰ ਮੱਥੇ ਟੇਕਣ ਜੀਉ।
ਆ ਮਾਤਾ ਜੀ ਆਪ ਵਿਚਾਰ।
ਧਨਾਸਰੀ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ।
ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਗਰੀਬ ਨਵਾਜ ਪਰਮ ਪਵਿੱਤਰ ਜੋਤੀ ਸਰੂਪ ਸਰਬ ਜੀਆਂ ਦੀ ਕਲਿਆਣ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਿਆ ਹੈ, ਜਿਨ੍ਹਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਤਾਂ ਹੀ ਵਸਾਇਆ, ਗੁਰੂ ਅਮਰਦਾਸ ਸਾਹਿਬ ਦੀ ਆਗਿਆ ਕਰਕੇ ਇਹ ਗਰੀਬ ਨਵਾਜ ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਸ੍ਰੀ ਗੋਇੰਦਵਾਲ ਸਾਹਿਬ ਦੀ ਯਾਤਰਾ ਕਰਨ ਵਾਸਤੇ ਆਪ ਆਏ ਹਨ। ਇੱਥੋਂ ਦੀ ਸੰਗਤ ਨੂੰ ਪਿਆਰ ਨਾਲ ਦੀਵਾਨ ਵਿੱਚ ਬਿਠਾ ਕੇ ਕਿਹਾ ਕਿ ਮਹਾਰਾਜ, ਪਰਮੇਸ਼ਰ ਦਾ ਨਾਮ ਦਾ ਧਿਆਉਣਾ ਦਾ ਉਪਦੇਸ਼ ਅੱਗੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਬਖਸ਼ਿਆ ਕਰਦੇ, ਹੁਣ ਆਪ ਉਹਨਾਂ ਦਾ ਸਰੂਪ ਚੌਥੇ ਸਰੂਪ ਵਿੱਚ ਕਿਰਪਾ ਕਰਿਓ, ਆਪ ਵੀ ਅੰਮ੍ਰਿਤ ਉਪਦੇਸ਼ ਨਾਮ ਦੇ ਧਿਆਉਣ ਦੀ ਬਾਬਤ ਸਿੱਖਿਆ ਦਿਓ। ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਇਹ ਧਨਾਸਰੀ ਦੇ ਸ਼ੰਤ, ਸ਼ੰਤ ਜਸ ਦਾ ਨਾਮ ਹੁੰਦਾ, ਸ਼ੰਤ ਕਾਵਿ ਤੇ ਸੰਗੀਤ ਨਾਲ ਮਿਲੀ ਹੋਈ ਬਾਣੀ ਦਾ ਨਾਮ ਹੈ। ਚੌਥੇ ਪਾਤਸ਼ਾਹ ਉਚਾਰਨ ਕਰਦੇ ਹਨ ਪਹਿਲੇ ਘਰ ਸੁਰਤਾਰ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਰਿ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ।
ਹੇ ਪਿਆਰੇ ਜੀ, ਹਰਿ ਜੀਉ ਕਿਰਪਾ ਕਰੇ ਤਾਂ ਸਤਿਗੁਰ ਮਿਲੈ। ਜੇ ਵਾਹਿਗੁਰੂ ਕਿਰਪਾ ਕਰੇ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਤਾਂ ਸਤਿਗੁਰਾਂ ਨਾਲ ਮਿਲੀਦਾ ਹੈ, ਤੇ ਸਤਿਗੁਰਾਂ ਨਾਲ ਮਿਲ ਕੇ ਤਾਂ ਨਾਮ ਧਿਆਈਐ ਜੀਉ। ਹੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਦਾ। ਹੇ ਪਿਆਰੇ ਜੀ, ਇਉਂ ਵਾਹਿਗੁਰੂ ਦੀ ਕਿਰਪਾ ਕਰਕੇ ਹੀ ਸਾਰੇ ਕਾਰਜ ਹੁੰਦੇ ਹਨ।
ਸਤਿਗੁਰ ਮਿਲੈ ਸੁਭਾਈ।
ਸਤਿਗੁਰਾਂ ਦੇ ਨਾਲ ਮਿਲੇ ਸੁਭਾਅ ਪ੍ਰੇਮ ਦੇ ਨਾਲ, ਸੁਭਾਵਕ ਹੀ ਗੁਰੂ ਸਾਹਿਬ ਦੇ ਨਾਲ ਹਰ ਵਕਤ ਭਾਵਨਾ ਦੇ ਨਾਲ ਮਿਲਿਆ ਰਹੇ, ਸੋ ਭਾਵ ਪ੍ਰਕਾਸ਼ ਰੂਪ ਜੋ ਸਤਿਗੁਰੂ ਹੈ ਉਹਨਾਂ ਦੇ ਨਾਲ ਮਿਲੇ।
ਸਹਿਜ ਗੁਣ ਗਾਈਐ ਜੀਉ।
ਸਤਿਗੁਰੂ ਮਹਾਰਾਜ ਸਾਹਿਬ ਸਹਿਜੇ ਪਰਮੇਸ਼ਰ ਦੇ ਗੁਣਾਂ ਦਾ ਗਾਉਣਾ ਉਚਾਰਨ ਕਰਦੇ ਨੇ ਪਿਆਰੇ ਜੀ। ਇਉਂ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਅਜਪਾ ਜਾਪ ਐਸਾ ਪ੍ਰਗਟ ਹੁੰਦਾ ਹੈ, ਸਹਿਜ ਅਵਸਥਾ ਦੇ ਗੁਣਾਂ ਨੂੰ ਗਾਈਦਾ ਹੈ। ਬਾਬਾ ਰਾਮ ਸਿੰਘ ਜੀ ਨਾਮਧਾਰੀਆਂ ਦੇ ਜਿਹੜੇ ਬਜ਼ੁਰਗ ਹੋਏ ਹੈ, ਉਹਨਾਂ ਦੇ ਨਾਲ ਇੱਕ ਪ੍ਰੇਮੀ ਮਿਲਿਆ। ਉਸ ਨੇ ਕਿਹਾ, ਮਹਾਰਾਜ ਮੈਨੂੰ ਨਾਮ ਦਾ ਉਪਦੇਸ਼ ਦਿਓ। ਕਹਿਣ ਲੱਗੇ, ਭਾਈ ਮੈਂ ਤਾਂ ਗੁਰੂ ਕਲਗੀਧਰ ਦਾ ਖੰਡੇ ਦਾ ਅੰਮ੍ਰਿਤ ਛਕਿਆ ਹੋਇਆ ਅਤੇ ਮੈਂ ਨਾਮ ਜਪਦਾ ਹਾਂ। ਇਹ ਕਹਿਣ ਲੱਗੇ, ਤੁਸੀਂ ਕਿਹੜਾ ਨਾਮ ਜਪਦੇ ਹੋ? ਕਹਿੰਦੇ, ਵਾਹਿਗੁਰੂ ਮੰਤਰ ਦਾ ਮੈਂ ਜਾਪ ਕਰਦਾ ਹਾਂ। ਇਹ ਕਹਿਣ ਤੋਂ ਬਾਬੇ ਰਾਮ ਸੁਣਾ ਦੇ ਉਹਦੇ 3.5 ਸਾਲ ਜਾਪ ਆਪੇ ਹੁੰਦਾ ਰਿਹਾ, ਐਸਾ ਉਹਦਾ ਮਨ ਇਕਾਗਰ ਸੀ। ਜਿਸ ਵੇਲੇ 3.5 ਸਾਲ ਤੋਂ ਬਾਅਦ ਫਿਰ ਬਾਬੇ ਰਾਮ ਸੁਣਾ ਦੇ ਕੋਲੇ ਗਿਆ, ਕਹਿੰਦੇ ਮਹਾਰਾਜ ਮੈਂ 3.5 ਸਾਲ ਤਾਂ ਤੁਹਾਡੋਂ ਸੁਣ ਕੇ ਜਪਦਾ ਰਿਹਾ ਹਾਂ ਅਤੇ ਅੱਜ ਹੁਣ ਸਿਥਲ ਹੋ ਗਿਆ Simran ਮੇਰੇ ਅੰਦਰੋਂ। ਕਹਿਣ ਲੱਗੇ, ਭਾਈ ਇਹ ਤਾਂ Guru_Gobind_Singh ਸਾਹਿਬ ਦੀ ਕਿਰਪਾ ਹੈ ਜਿਹੜਾ ਕਦੇ ਨਾ ਵਿਸਰੇ। ਮੈਂ ਮਿਹਨਤ ਕੀਤੀ ਹੈ ਅਤੇ ਮੇਰੇ ਅੰਦਰ ਵਸਿਆ ਹੈ, ਅਤੇ ਤੁਸੀਂ ਵੀ 3.5 ਸਾਲ ਮਿਹਨਤ ਮੇਰੇ ਕਰਨ ਦਾ ਇਹ ਫਲ ਤੈਨੂੰ ਮਿਲਿਆ ਹੈ ਅਤੇ ਤੂੰ ਵੀ ਹੁਣ ਕਰ। ਸੁਣ ਕੇ ਫਿਰ ਉਹ ਬਾਬੇ ਨੇ ਕਿਹਾ ਕਿ ਮੈਂ 3.5 ਸਾਲ ਫੇਰ ਕੀਤਾ ਅਤੇ ਫੇਰ ਮੇਰਾ ਆਪੇ ਅੱਠੇ ਪਹਿਰ ਜਪਾ ਜਾਪ ਚੱਲਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਸਤਿਗੁਰੂ ਜੀ ਦੇ ਨਾਲ ਸੋ ਭਾਇ ਪ੍ਰੇਮ ਪੂਰਵਕ ਜਿਹੜਾ ਮਿਲੇ, ਸਤਿਗੁਰੂ ਸਾਹਿਬ ਜੀ ਸਹਿਜ ਅਵਸਥਾ ਵਿੱਚ ਹਰ ਵਕਤ ਗੁਣਾਂ ਨੂੰ ਗਾਉਣ ਦੀ ਦਾਤ ਦੇ ਦਿੰਦੇ ਹੈ ਪਿਆਰੇ ਜੀ।
ਸਹਿਜ ਗੁਣ ਗਾਈਐ ਜੀਉ। ਗੁਣ ਗਾਏ ਵਿਗਸੈ ਸਦਾ ਅਨੰਦਨ।
ਜਿਹੜਾ ਮਹਾਰਾਜ ਦੇ ਗੁਣਾਂ ਨੂੰ ਗਾਉਂਦਾ ਹੈ ਉਹਦਾ ਚਿੱਤ ਬਿਗਸੈ ਖਿੜ ਆਉਂਦਾ ਹੈ। ਰਾਤ ਦਿਨੇ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਂਦਾ ਹੈ।
ਜਾਂ ਆਪ ਸਾਚੇ ਭਾਵੇ।
ਜਦੋਂ ਸੱਚੇ ਪਾਤਸ਼ਾਹ ਨੂੰ ਆਪ ਇਹ ਭਾ ਜਾਂਦਾ ਹੈ, ਜਦੋਂ ਸੱਚੇ ਦਾ ਆਪਣਾ ਆਪ ਸਰੂਪ ਇਹਨੂੰ ਭਾ ਜਾਂਦਾ, ਭਾਵਨਾ ਲੱਗ ਜਾਂਦੀ ਹੈ।
ਅਹੰਕਾਰ ਹਉਮੈ ਤਜੈ ਮਾਇਆ।
ਹੰਕਾਰ ਆਪਦੇ ਗੁਣਾਂ ਦਾ ਨਾ ਕਰੇ ਤੇ ਹਉਮੈ ਦੇਹ ਦੀ ਨਾ ਕਰੇ, ਮਾਇਆ ਦਾ ਹੰਕਾਰ ਵੀ ਤਿਆਗ ਦੇਵੇ।
ਸਹਿਜ ਨਾਮ ਸਮਾਵੇ।
ਫਿਰ ਸੁਤੇ ਮਨ ਮਹਾਰਾਜ ਦੇ ਨਾਮ 'ਚ ਸਮਾ ਜਾਂਦਾ ਹੈ। ਨਾਮ ਕਰਕੇ ਸਹਿਜ ਸਰੂਪ ਦੇ ਵਿੱਚ ਮਨ ਸਮਾ ਜਾਂਦਾ ਸਹਿਜੇ ਹੀ।
ਆਪ ਕਰਤਾ ਕਰੇ ਸੋਈ।
ਆਪ ਹੀ ਕਰਤਾ ਗੁਰੂ ਰੂਪ ਹੈ, ਆਪ ਹੀ ਸਿੱਖ ਨੂੰ ਉਪਦੇਸ਼ ਦੇਣਾ ਕਰਦੇ ਹੈ, ਆਪ ਹੀ ਕਰਤਾ ਅਧਿਕਾਰੀ ਹੋ ਕੇ ਅਭਿਆਸ ਨੂੰ ਕਰਦਾ ਹੈ ਸੋਈ ਆਪ ਪਰਮੇਸ਼ਰ।
ਆਪ ਦੇ ਤਾਂ ਪਾਈਐ।
ਆਪ ਹੀ ਜਿਹਨੂੰ ਗੁਰਾਂ ਦੁਆਰਾ ਨਾਮ ਦੀ ਦਾਤ ਦਿੰਦਾ ਹੈ ਤਾਂ ਉਹ ਪਾਈਐ ਪਾਉਂਦੇ ਹਨ ਹੇ ਭਾਈ।
ਹਰਿ ਜੀਉ ਕਿਰਪਾ ਕਰੇ।
ਇਸ ਪ੍ਰਕਾਰ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰੇ
ਤਾਂ ਨਾਮ ਧਿਆਈਐ ਜੀਉ।
ਤਾਂ ਭਾਈ ਜੀਵ ਹਿਰਦੇ ਦੇ ਵਿੱਚ ਹੇ ਪਿਆਰੇ ਜੀ ਨਾਮ ਨੂੰ ਧਿਆਉਣਾ ਕਰੀਦਾ
ਅੰਦਰ ਸਾਚਾ ਨੇਹੁ,
ਅੰਦਰ ਸੱਚੇ ਅਕਾਲ ਪੁਰਖ ਦਾ ਪ੍ਰੇਮ ਹੈ ਜਿਨ੍ਹਾਂ ਦੇ,
ਪੂਰੇ ਸਤਿਗੁਰੈ ਜੀਉ।
ਪੂਰਨ ਸਤਿਗੁਰਾਂ ਦਾ ਜਿਨ੍ਹਾਂ ਦੇ ਅੰਦਰ ਹੈ ਪਿਆਰੇ ਜੀ।
ਹਉ ਤਿਸ ਸੇਵੀ ਦਿਨ ਰਾਤ,
ਉਹਨਾਂ ਗੁਰਸਿੱਖਾਂ ਦੀ ਅਸੀਂ ਰਾਤ ਦਿਨ ਸੇਵਾ ਕਰੀਏ।
ਮੈਂ ਕਦੇ ਨਾ ਵਿਸਰੈ ਜੀਉ।
ਮੈਨੂੰ ਵੀ ਮਹਾਰਾਜ ਸਾਹਿਬ ਕਿਰਪਾ ਕਰਨ, ਕਦੇ ਵੀ ਨਾਮ ਨਾ ਭੁੱਲਣਾ ਕਰੇ ਹੇ ਪਿਆਰੇ ਜੀ।
ਕਦੇ ਨਾ ਵਿਸਾਰੀ ਅਨਦਿਨ ਸਮਾਰੀ।
ਕਦੇ ਵੀ ਭੁਲਾਈਏ ਨਾ, ਰਾਤ ਦਿਨ ਯਾਦ ਕਰਦੇ ਰਹੀਏ ਮਹਾਰਾਜ ਦੇ ਨਾਮ ਨੂੰ।
ਜਾਂ ਨਾਮ ਲਈ ਤਾਂ ਜੀਵਾ,
ਅਸੀਂ ਤਾਂ ਮਹਾਰਾਜ ਦਾ ਜੋ ਨਾਮ ਲਈਏ ਉਚਾਰੀਏ ਤਾਂ ਜਿਉਂਦੇ ਹਾਂ।
ਸਰਵਣੀ ਸੁਣੀ ਤਾਂ ਇਹ ਮਨ ਤ੍ਰਿਪਤੈ।
ਜਦੋਂ ਕੰਨਾਂ ਨਾਲ ਮਹਾਰਾਜ ਦਾ ਜਸ ਹਰ ਵਕਤ ਜੇਤਾ ਸੁਣਨਾ ਤੇਤਾ ਨਾਮ ਦੀ ਦਾਤ ਪ੍ਰਾਪਤ ਹੋਵੇ, ਇਹ ਮਨ ਰੱਜ ਜਾਂਦਾ, ਉਸ ਵੇਲੇ ਹੋਰ ਸਾਰੀਆਂ ਭੁੱਖਾਂ ਮਿਟ ਜਾਂਦੀਆਂ ਹਨ।
ਗੁਰਮੁਖ ਅੰਮ੍ਰਿਤ ਪੀਵਾ,
ਇਉਂ ਗੁਰਮੁਖਾਂ ਦੀ ਸੰਗਤ ਕਰਕੇ ਅੰਮ੍ਰਿਤ ਨਾਮ ਨੂੰ ਪੀਣਾ ਕਰਦੇ ਹਾਂ।
ਨਦਰ ਕਰੇ ਤਾਂ ਸਤਿਗੁਰ ਮੇਲੇ।
ਜੇ ਕਿਰਪਾ ਦ੍ਰਿਸ਼ਟੀ ਕਰੇ ਤਾਂ ਸਤਿਗੁਰਾਂ ਦੇ ਨਾਲ ਮਿਲਾਪ ਹੁੰਦਾ ਹੈ।
ਅਨਦਿਨ ਵਿਵੇਕ ਬੁੱਧ ਵਿਚਰੈ।
ਰਾਤ ਨੇ ਵਿਚਾਰ ਵਾਲੀ ਬੁੱਧੀ ਦੁਆਰਾ ਪਰਮੇਸ਼ਰ ਦੀ ਵਿਚਾਰ ਕਰੇ ਹਿਰਦੇ ਵਿੱਚ। ਅੰਦਰ ਸੱਚੇ ਅਕਾਲ ਪੁਰਖ ਦਾ ਸਾਡੇ ਨੇਮ ਪ੍ਰੇਮ ਹੈ।
ਏਹੂ ਪੂਰੇ ਸਤਿਗੁਰੈ,
ਪੂਰਨ ਸਤਿਗੁਰੂ ਜੋ ਪੂਰਨ ਸਾਰੇ ਥਾਂ 'ਚ ਵਿਆਪਕ ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥ ਸਤਿਗੁਰੂ ਨਾਨਕ ਦੇਵ ਜੀ ਹਨ।
ਸਤ ਸੰਗਤ ਮਿਲੈ ਵੱਡ ਭਾਗ,
ਜੇ ਵੱਡੇ ਭਾਗ ਹੋਣ, ਪੂਰਬ ਜਨਮਾਂ ਵਿੱਚ ਉੱਤਮ ਕਰਮ ਕੀਤੇ ਹੋਣ ਤਾਂ ਸਤਸੰਗਤ ਤੋਂ ਭਾਗਾਂ ਕਰਕੇ ਪ੍ਰਾਪਤ ਹੁੰਦੀ ਮਿਲਦੀ ਹੈ।
ਤਾਂ ਹਰ ਰਸ ਆਵੇ ਜੀਉ।
ਤਾਂ ਭਾਈ ਹਰੀ ਦਾ ਰਸ ਜੋ ਆਨੰਦ ਹੈ ਹਿਰਦੇ ਦੇ ਅੰਦਰ ਆ ਕੇ ਪ੍ਰਾਪਤ ਹੁੰਦਾ ਹੈ ਪਿਆਰੇ ਜੀ।
ਅਨਦਿਨ ਰਹਿ ਲਿਵ ਲਾਏ,
ਰਾਤ ਨੇ ਫਿਰ ਬਿਰਤੀ ਨੂੰ ਜੋੜੀ ਰੱਖੇ ਨਾਮ ਵਿੱਚ,
ਤਾਂ ਸਹਿਜ ਸਮਾਵੇ ਜੀਉ।
ਤਾਂ ਭਾਈ ਸੁਤੇ ਵਾਹਿਗੁਰੂ ਚ ਫਿਰ ਅਭੇਦ ਹੋ ਜਾਂਦਾ, ਸਹਿਜ ਸਰੂਪ ਚ ਸਮਾ ਜਾਂਦਾ, ਮਿਲ ਜਾਂਦਾ ਹੈ।
ਸਹਿਜ ਸਮਾਵੈ ਤਾਂ ਹਰ ਮਨ ਭਾਵੈ,
ਜਦੋਂ ਭਾਈ ਸ਼ਾਂਤੀ ਪੂਰਵਕ ਮਹਾਰਾਜ ਦੇ ਸ਼ਬਦ 'ਚ ਸਮਾਵੈ, ਲੀਨ ਹੋ ਜੇ, ਮਸਤ ਹੋ ਜੇ, ਤਾਂ ਹਰੀ ਦੇ ਮਨ 'ਚੋਂ ਭਾ ਜਾਂਦਾ ਹੈ।
ਸਦਾ ਅਤੀਤ ਬੈਰਾਗੀ।
ਉਹ ਸਦਾ ਅਤੀਤ ਸਾਰੀ ਦੁਨੀਆ 'ਚ ਵਿਰਕਤ ਹੈ, ਕਿਸੇ ਮੋਹ ਮਾਇਆ 'ਚ ਨਹੀਂ ਫਸਦਾ ਤੇ ਵੈਰਾਗੀ ਪੂਰਨ ਉਹਨਾਂ ਨੂੰ ਪਰਮੇਸ਼ਰ ਦੀ ਪ੍ਰੀਤ ਹੈ, ਪੂਰਨ ਵਿਰਾਗ ਦੇ ਸਹਿਤ ਹਨ, ਸਦਾ ਪਦਾਰਥਾਂ ਵੱਲੋਂ ਅਸੰਗ ਹੈ, ਸਦਾ ਸੰਬੰਧੀਆਂ ਦੇ ਮੋਹ ਵੱਲੋਂ ਵਿਰਾਗ ਦੇ ਸਹਿਤ ਹਨ।
ਹਲਤ ਪਲਤ ਸੋਭਾ ਜਗ ਅੰਤਰ,
ਉਹਨਾਂ ਦੀ ਇਸ ਲੋਕ 'ਚ ਵੀ ਜੱਗ ਦੇ ਅੰਦਰ ਸੋਭਾ ਹੈ, ਪਲਤ ਪਰਲੋਕ 'ਚ ਵੀ ਉਹਨਾਂ ਦੀ ਸੋਭਾ ਹੈ।
RAM ਨਾਮ ਲਿਵ ਲਾਗੀ।
ਜਿਨ੍ਹਾਂ ਦੀ ਪਰਮੇਸ਼ਰ ਦੇ ਨਾਮ ਵਿੱਚ ਬਿਰਤੀ ਜੁੜ ਗਈ ਹੈ, ਲੱਗ ਗਈ ਹੈ।
ਹਰਖ ਸੋਗ ਦੁਹਾਂ ਤੇ ਮੁਕਤਾ,
ਉਹ ਆਏ ਹਰਖ ਨਾ ਗਏ ਸੋਗ। ਪਦਾਰਥ ਦੇ ਹੋਣੇ ਕਰਕੇ ਖੁਸ਼ੀ ਨਹੀਂ ਉਹਨੂੰ ਹੁੰਦੀ, ਪਦਾਰਥ ਦੇ ਚਲੇ ਜਾਣ ਤੇ ਨਾਸ ਹੋਣ ਕਰਕੇ ਸੋਗ ਨਹੀਂ ਹੁੰਦਾ। ਦੋਹਾਂ ਤੋਂ ਸੁਤੰਤਰ ਹਨ ਗੁਰਮੁਖ।
ਜੋ ਪ੍ਰਭ ਕਰੇ ਸੋ ਭਾਵੇ।
ਉਹ ਵਾਹਿਗੁਰੂ ਜੋ ਕੋਈ ਕਰਦਾ ਉਹਨਾਂ ਨੂੰ ਚੰਗਾ ਲੱਗਦਾ ਹੈ।
ਸਤ ਸੰਗਤ ਮਿਲੈ ਵਡ ਭਾਗ,
ਇਉਂ ਭਾਈ ਸਤਸੰਗਤ ਵੱਡਿਆਂ ਭਾਗਾਂ ਕਰਕੇ ਜਦੋਂ ਮਿਲਦੀ ਹੈ
ਤਾਂ ਹਰ ਰਸ ਆਵੇ ਜੀਉ।
ਤਾਂ ਭਾਈ ਹਰੀ ਦਾ ਰਸ ਪ੍ਰੇਮ ਆਨੰਦ ਆ ਕੇ ਪ੍ਰਾਪਤ ਹੁੰਦਾ ਹੈ। ਪਿਆਰੇ ਜੀ,
ਦੂਜੈ ਭਾਇ ਦੁਖ ਹੋਏ,
ਜਿੰਨਾ ਚਿਰ ਦ્વੈਤ ਭਾਵ ਉਹਨਾਂ ਚਿਰ ਜੰਮਣ ਮਰਨ ਦਾ ਦੁੱਖ ਹੀ ਹੁੰਦਾ ਰਹਿੰਦਾ ਹੈ।
ਮਨ ਮੁਖ ਜਮ ਜੋਹਿਆ ਜੀਉ।
ਉਹ ਮਨਮੁਖਾਂ ਨੂੰ ਜਮਾਂ ਨੂੰ ਜੋਹਿਆ ਤਾੜਨਾ ਕੀਤਾ ਹੈ, ਤੱਕਣਾ ਕੀਤਾ ਹੈ।
ਹਾਏ ਹਾਏ ਕਰੇ ਦਿਨ ਰਾਤ,
ਨਰਕ 'ਚ ਪਿਆ ਹੋਇਆ, ਜੂਨਾਂ 'ਚ ਪਿਆ ਹਾਹਾਕਾਰ ਕਰਦਾ ਰਹਿੰਦਾ ਰਾਤ ਨੂੰ।
ਮਾਇਆ ਦੁਖ ਮੋਹਿਆ ਜੀਉ।
ਮਾਇਆ ਦੇ ਦੁੱਖ ਨੂੰ ਮੋਹਿਤ ਕਰ ਲਿਆ, ਉਹਦੇ ਤਾਂ ਹੀ ਦੁਖਦਾਇਕ ਮਾਇਆ ਨੇ।
ਮਾਇਆ ਦੁਖ ਮੋਹਿਆ ਹਉਮੈ ਰੋਹਿਆ,
ਜਿਹੜੀ ਮਾਇਆ ਦੁਖਦਾਇਕ ਹੈ ਇਸ ਨੂੰ ਮੋਹ ਲਿਆ ਹੈ। ਹਉਮੈ ਕਰਕੇ ਜੰਮਣ ਮਰਨ ਦਾ ਦੁੱਖ ਹੈ। ਹਉਮੈ ਦੁੱਖ,
ਮਾਇਆ ਦੁਖ ਮੋਹਿਆ ਹਉਮੈ ਰੋਹਿਆ।
ਹਉਮੈ ਕਰਕੇ ਰੋਹਿਆ, ਗੁੱਸੇ 'ਚ ਚੜ੍ਹਿਆ ਰਹਿੰਦਾ, ਹਰ ਵਕਤ ਗੁੱਸਾ ਹੀ ਚੜ੍ਹਿਆ ਰਹਿੰਦਾ। ਹਉਮੈ ਕਰਕੇ ਬੜਾ ਕ੍ਰੋਧੀ ਸੁਭਾਅ ਹੈ, ਰੋਹ ਚੜ੍ਹਿਆ ਰਹਿੰਦਾ ਹੈ।
ਮੇਰੀ ਮੇਰੀ ਕਰਤ ਵਿਹਾਵੇ,
ਮੇਰੀ ਦੇਹ ਹੈ ਅਤੇ ਮੇਰਾ ਪਦਾਰਥ ਹੈ, ਇਉਂ ਕਰਦੇ ਦੀ ਸਾਰੀ ਉਮਰ ਗੁਜ਼ਰਦੀ ਜਾਂਦੀ ਹੈ।
ਜੋ ਪ੍ਰਭ ਦੇ ਤਿਸ ਚੇਤੈ ਨਾਹੀ।
ਜੋ ਪ੍ਰਭੂ ਦਾਤਾਂ ਦਿੰਦਾ ਹੈ ਉਸ ਵਾਹਿਗੁਰੂ ਨੂੰ ਚੇਤੇ ਨਹੀਂ ਕਰਦਾ ਇਹ ਜੀਵ।
ਅੰਤ ਗਿਆ ਪਛਤਾਵੇ,
ਅੰਤ ਦੇ ਸਮੇਂ ਸਾਧ ਸੰਗਤ ਜਦੋਂ ਗਿਆ ਪਰਲੋਕ ਨੂੰ ਪਸ਼ਚਾਤਾਪ ਕਰੇਗਾ।
ਬਿਨ ਨਾਵੈ ਕੋ ਸਾਥ ਨਾ ਚਾਲੈ।
ਮਹਾਰਾਜ ਦੇ ਨਾਮ ਤੋਂ ਬਿਨਾਂ ਕੋਈ ਕਿਸੇ ਪੁਰਖ ਦੇ ਨਾਲ ਸਾਥ ਇਸਤਰੀ ਪੁਰਸ਼ ਦੇ ਨਾਲ ਨਹੀਂ ਜਾਂਦਾ ਪਰਲੋਕ 'ਚ।
ਪੁੱਤਰ ਕਲੱਤਰ ਮਾਇਆ ਧੋਹਿਆ,
ਜਿਹੜੇ ਕੋਈ ਪੁੱਤਰ ਮੰਨੇ ਪੂ ਨਰਕ ਤੋਂ ਕਹਿੰਦੇ ਤਾਂ ਰੱਖਿਆ ਕਰਨਗੇ। ਕਲੱਤਰ ਕਲ ਧਾਤੂ ਨੂੰ ਧਾਰਨ ਵਾਲੀ ਇਸਤਰੀ ਹੈ। ਇਹ ਸਭ ਮਾਇਆ ਸਰੂਪ ਨੇ ਧੋਖੇਬਾਜ਼ੀ ਕੀਤੀ ਹੈ। ਇਹ ਮਾਇਆ ਨਹੀਂ ਛੱਡ ਲਏ ਆ ਸਾਰੇ ਜੀਅ ਜੰਤ।
ਦੂਜੈ ਭਾਇ ਦੁਖ ਹੋਏ।
ਇਉਂ ਦ્વੈਤ ਭਾਵ ਕਰਨ ਚ ਪਰਮੇਸ਼ਰ ਨੂੰ ਵਿਸਾਰ ਕੇ ਜੰਮਣ ਮਰਨ ਦਾ ਦੁੱਖ ਹੀ ਉਹਨਾਂ ਪੁਰਖਾਂ ਨੂੰ ਹੁੰਦਾ ਹੈ।
ਮਨ ਮੁਖ ਜਮ ਜੋਹਿਆ ਜੀਉ।
ਐਸਾ ਮਨਮੁਖ ਜਮਾਂ ਨੂੰ ਜੋਹਿਆ ਤਾੜਨਾ ਕੀਤਾ ਹੈ, ਤੱਕਿਆ ਹੈ, ਉਹਨਾਂ ਦੇ ਤਾਂ ਹੀ ਧੁਖ ਦੁਖੀ ਜਮਾਂ ਦੀ ਪਈ ਰਹਿੰਦੀ ਹੈ।
ਕਰ ਕਿਰਪਾ ਲੇਹੁ ਮਿਲਾਏ,
ਹੇ ਵਾਹਿਗੁਰੂ, ਕਿਰਪਾ ਦ੍ਰਿਸ਼ਟੀ ਕਰੋ, ਆਪ ਦੀ ਸਤਸੰਗਤ ਦੁਆਰਾ ਸਾਨੂੰ ਆਪ ਦੇ ਨਾਮ 'ਚ ਮੇਲ ਲਓ।
ਮਹਿਲ ਹਰ ਪਾਇਆ ਜੀਉ।
ਹੇ ਹਰੀ, ਜਿਨ੍ਹਾਂ ਨੇ ਹਰੀ ਤੇਰੇ ਮਹੱਲ ਸਰੂਪ ਨੂੰ ਪਾਇਆ ਹੈ, ਉਹਨਾਂ ਦੇ ਨਾਲ ਕਿਰਪਾ ਕਰਕੇ ਸਾਨੂੰ ਵੀ ਮੇਲ ਲਓ।
ਸਦਾ ਰਹਿ ਕਰ ਜੋੜ,
ਅਸੀਂ ਉਹਨਾਂ ਦੇ ਅੱਗੇ ਹਰ ਵਕਤ ਹੱਥ ਜੋੜ ਕੇ ਰਹੀਏ, ਅੰਦਰੋਂ ਮਨ ਤੇ ਬੁੱਧ ਜੋੜ ਕੇ ਰੱਖੀਏ।
ਪ੍ਰਭ ਮਨ ਭਾਇਆ ਜੀਉ।
ਜੋ ਵਾਹਿਗੁਰੂ ਦੇ ਮਨ 'ਚ ਭਾਉਂਦੇ ਆ, ਧੰਨ ਉਹ ਪੁਰਖ ਹੈ। ਜੋ ਵਾਹਿਗੁਰੂ ਨੂੰ ਭਾਉਂਦਾ ਹੈ, ਉਹ ਉਸ ਨੂੰ ਮੰਨਣ ਕੀਤਾ ਦਿਲ 'ਚ ਧਾਰਿਆ
ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ।
ਜੇ ਵਾਹਿਗੁਰੂ ਦੀ ਮਨ 'ਚ ਸਰਧਾ ਹੋਵੇ ਤਾਂ ਮਹਾਰਾਜ ਦੇ ਹੁਕਮ ਵਿੱਚ ਲੀਨ ਹੁੰਦਾ ਪੁਰਖ। ਹੁਕਮ ਪਰਮੇਸ਼ਰ ਦਾ ਜੋ ਵਾਹਿਗੁਰੂ ਨਾਮ ਜਪਣਾ ਹੈ, ਉਹਦੇ 'ਚ ਮਨ ਲੀਨ ਹੁੰਦਾ ਹੈ। ਪ੍ਰਭੂ ਦੇ ਮਨ 'ਚ ਭਾ ਜਾਵੇ ਤਾਂ ਹੁਕਮ ਦੁਆਰਾ ਵਾਹਿਗੁਰੂ 'ਚ ਸਮਾਵੈ, ਲੀਨ ਹੋ ਜਾਂਦਾ ਹੈ, ਅਭੇਦ ਹੋ ਜਾਂਦਾ ਹੈ।
ਹੁਕਮ ਮਨ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਦੇ ਭਾਣੇ ਨੂੰ, ਹੁਕਮ ਨੂੰ ਮੰਨਿਆ, ਉਹਨਾਂ ਨੂੰ ਸੁੱਖ ਸਰੂਪ ਨੂੰ ਪਾਇਆ ਹੈ।
ਅਨਿ ਦਿਨ ਜਪਤ ਰਹੈ ਦਿਨ ਰਾਤੀ।
ਰਾਤ ਨੇ ਮਹਾਰਾਜ ਦੇ ਨਾਮ ਨੂੰ ਜਪਦਾ ਰਹੇ ਆਗਿਆ ਹੈ।
ਸਹਜੇ ਨਾਮ ਧਿਆਇਆ।
ਸੁਤੇ ਮਹਾਰਾਜ ਦੇ ਨਾਮ ਨੂੰ ਜਿਵੇਂ ਮਨ ਦਾ ਫੁਰਨਾ ਫੁਰਦਾ, ਉਹ ਨਾਮ ਨੂੰ ਧਿਆਇਆ ਜਾਵੇ।
ਨਾਮੋ ਨਾਮ ਮਿਲੀ ਵਡਿਆਈ।
ਨਾਮ ਜਪਣ ਵਾਲਿਆਂ ਨੂੰ ਨਾਮੀ ਪਰਮੇਸ਼ਰ ਜੋ ਪ੍ਰਸਿੱਧ ਹੈ, ਉਸ ਦੀ ਵਡਿਆਈ ਮਿਲੀ ਹੈ। ਨਾਮ ਜਪਣਾ ਮਨ ਬਾਣੀ ਸਰੀਰ ਕਰਕੇ ਨਾਮ ਹੀ ਨਾਮ ਦੀ ਉਹਨਾਂ ਨੂੰ ਜਪਣ ਦੀ ਵਡਿਆਈ ਮਹਾਰਾਜ ਦਿੱਤੀ ਹੈ।
ਨਾਨਕ ਨਾਮ ਮਨ ਭਾਵੇ।
ਜਿਨ੍ਹਾਂ ਨੂੰ ਨਾਮ ਦੀ ਵਡਿਆਈ ਦਿੱਤੀ, ਉਹਨਾਂ ਨੂੰ ਨਾਮੋ ਜੋ ਨਾਮੀ ਬ੍ਰਹਮ ਹੈ ਉਹਦੀ ਪ੍ਰਾਪਤੀ ਰੂਪ ਵਡਿਆਈ ਮਿਲ ਜਾਂਦੀ ਹੈ। ਨਾਮ ਜੋ ਪ੍ਰਸਿੱਧ ਹੈ ਉਹਦੀ ਵਡਿਆਈ ਜਿਨ ਜਾਤਾ ਸੋ ਤਿਸੀ ਜਿਹਾ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ।
ਨਾਨਕ ਨਾਮ ਮਨ ਭਾਵੇ।
ਸਤਿਗੁਰੂ ਰਾਮਦਾਸ ਫਰਮਾਉਂਦੇ ਹਨ ਕਿ ਸਾਡੇ ਮਨ 'ਚ ਭਾਈ ਮਹਾਰਾਜ ਨਾਮ ਹੀ ਇਸ ਕਰਕੇ ਭਾਉਂਦਾ ਹੈ।
ਕਰ ਕਿਰਪਾ ਲੇਹੁ ਮਿਲਾਏ।
ਹੇ ਮੇਰੇ ਵਾਹਿਗੁਰੂ, ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਮੇਲ ਲਓ ਆਪ।
ਮਹਿਲ ਹਰ ਪਾਵੇ ਜੀਉ।
ਇਸ ਪ੍ਰਕਾਰ ਹਰੀ ਤੇਰੇ ਮਹੱਲ ਸਰੂਪ ਨੂੰ ਅਧਿਕਾਰੀ ਪਾ ਲੈਂਦੇ ਹੈ, ਤੁਰੀਆ ਪਦ ਰੂਪੀ ਮਹੱਲ ਨੂੰ ਪਾ ਲੈਂਦੇ ਨੇ। ਹੇ ਪਿਆਰੇ ਜੀ।
ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ।